ਕੌਣ ਸਨ ਬਾਬਾ ਅਟੱਲ ਰਾਏ ਸਾਹਿਬ ਜੀ? ਕਿਉਂ ਮਰੇ ਹੋਏ ਬੱਚੇ ਨੂੰ ਬਾਬਾ ਅਟੱਲ ਰਾਏ ਜੀ ਨੇ ਜਿੰਦਾ ਕੀਤਾ ਸੀ ਅਤੇ ਉਸ ਬੱਚੇ ਦੀ ਮੌਤ ਕਿਵੇਂ ਹੋਈ? ਕਿਉਂ ਬਾਬਾ ਅਟੱਲ ਰਾਏ ਜੀ ਨੂੰ ਛੋਟੀ ਉਮਰ ਵਿੱਚ ਹੀ ਆਪਣੇ ਸਰੀਰ ਦਾ ਤਿਆਗ ਕਰਨਾ ਪਿਆ ਸੀ? ਜਿੱਥੇ ਬਾਬਾ ਅਟੱਲ ਰਾਏ ਸਾਹਿਬ ਜੀ ਦਾ ਗੁਰਦੁਆਰਾ ਸਾਹਿਬ ਸੁਸ਼ੋਭਿਤ ਹੈ, ਉੱਥੇ ਇਹ ਵਰਦਾਨ ਕਿਸ ਨੇ ਦਿੱਤਾ ਸੀ ਕਿ ਬਾਬਾ ਅਟੱਲ ਪੱਕੀਆਂ ਪਕਾਈਆਂ ਘੱਲ? ਆਓ ਅੱਜ ਬਾਬਾ ਅਟੱਲ ਰਾਏ ਸਾਹਿਬ ਜੀ ਦਾ ਸਾਰਾ ਇਤਿਹਾਸ ਜਾਣਨ ਦੀ ਕੋਸ਼ਿਸ਼ ਕਰਾਂਗੇ। ਸਾਡੇ ਨਾਲ ਇਸੇ ਤਰ੍ਹਾਂ ਬਣੇ ਰਹਿਣਾ। ਤੁਹਾਡਾ ਸਵਾਗਤ ਹੈ ਤੁਹਾਡੇ ਆਪਣੇ channel WorldOpen World Knowledge Tree is Life ਤੇ। ਆਓ ਸ਼ੁਰੂ ਕਰਦੇ ਹਾਂ। ਸਭ ਤੋਂ ਪਹਿਲਾਂ ਫਤਿਹ ਦੀ ਸਾਂਝ ਪਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਹਰਗੋਬਿੰਦ ਸਾਹਿਬ ਜੀ ਦੇ ਪੰਜ ਪੁੱਤਰ ਸਨ, ਜਿਨ੍ਹਾਂ ਵਿੱਚੋਂ ਚੌਥੇ ਪੁੱਤਰ ਬਾਬਾ ਅਟੱਲ ਰਾਏ ਜੀ ਸਨ। ਬਾਬਾ ਅਟੱਲ ਰਾਏ ਜੀ ਬੜੇ ਤੇਜਸਵੀ ਅਤੇ ਬਚਪਨ ਤੋਂ ਹੀ ਸਾਧੂ ਸੁਭਾਅ ਵਾਲੇ ਅਤੇ ਬੜੇ ਹੀ ਹੋਣਹਾਰ ਤੇ ਉਦਾਰ ਚਿੱਤ ਬਾਲਕ ਸਨ। ਆਪ ਜੀ ਦੇ ਭੋਲੇ ਭਾਲੇ ਮੁਖ ਤੋਂ ਜੋ ਵੀ ਬਚਨ ਸੁਭਾਵਿਕ ਹੀ ਨਿਕਲ ਜਾਂਦਾ, ਉਹ ਪੂਰਾ ਹੋ ਜਾਂਦਾ ਸੀ। ਲੋਕ ਆਪ ਜੀ ਦੇ ਬਚਨਾਂ ਤੇ ਬਹੁਤ ਭਰੋਸਾ ਰੱਖਦੇ ਸਨ। ਬਾਬਾ ਅਟੱਲ ਰਾਏ ਜੀ ਨੇ ਕੁਝ ਮੁੱਢਲੀ ਸਿੱਖਿਆ ਬਾਬਾ ਬੁੱਢਾ ਜੀ ਤੋਂ ਵੀ ਪ੍ਰਾਪਤ ਕੀਤੀ ਸੀ। ਸ਼੍ਰੀ ਅਟੱਲ ਰਾਏ ਜੀ ਆਪਣੇ ਹਾਣ ਦੇ ਬੱਚਿਆਂ ਨਾਲ ਖੇਡਦੇ ਹੁੰਦੇ ਸਨ। ਇੱਕ ਦਿਨ ਬੱਚਿਆਂ ਨਾਲ ਖਿੱਦੋ ਖੁੱਡੀ ਖੇਡ ਰਹੇ ਸਨ ਤਾਂ ਉਸ ਸਮੇਂ ਇੱਕ ਮੋਹਨ ਨਾਮ ਦੇ ਬਾਲਕ ਦੀ ਵਾਰੀ ਆਈ। ਜਿਸ ਸਮੇਂ ਮੋਹਨ ਨਾਮ ਦੇ ਬਾਲਕ ਦੀ ਵਾਰੀ ਆਈ, ਉਸ ਸਮੇਂ ਸੰਧਿਆ ਦਾ ਸਮਾਂ ਹੋ ਚੁੱਕਾ ਸੀ। ਸਾਰੇ ਬੱਚੇ ਆਪਣੇ ਆਪਣੇ ਘਰਾਂ ਨੂੰ ਜਾਣ ਨੂੰ ਕਾਹਲੇ ਪੈ ਗਏ ਸਨ ਅਤੇ ਉਸ ਮੋਹਨ ਨਾਮ ਦੇ ਬਾਲਕ ਨੇ ਕਿਹਾ ਕਿ ਮੈਂ ਆਪਣੀ ਵਾਰੀ ਕੱਲ੍ਹ ਦਵਾਂਗਾ। ਇਹ ਮੋਹਨ ਇੱਕ ਭਾਈ ਗੁਰਮੁਖ ਸੋਹਣੀ ਖੱਤਰੀ ਦਾ ਲੜਕਾ ਸੀ ਅਤੇ ਜਦ ਸਾਰੇ ਬਾਲਕ ਆਪਣੇ ਆਪਣੇ ਘਰਾਂ ਨੂੰ ਚਲੇ ਗਏ ਤੇ ਮੋਹਨ ਵੀ ਚਲਾ ਗਿਆ ਅਤੇ ਜਦ ਰਾਤ ਦਾ ਸਮਾਂ ਹੋਇਆ ਤਾਂ ਉਸ ਦੇ ਸੱਪ ਲੜ ਗਿਆ, ਜਿਸ ਕਾਰਨ ਉਸ ਦੀ ਮੌਤ ਹੋ ਗਈ। ਦੂਸਰੇ ਦਿਨ ਜਦ ਸਵੇਰੇ ਖੇਡ ਦਾ ਸਮਾਂ ਹੋਇਆ ਤਾਂ ਸ਼੍ਰੀ ਅਟੱਲ ਰਾਏ ਜੀ ਖੇਡ ਦੀ ਥਾਂ ਤੇ ਪਹੁੰਚੇ ਤਾਂ ਉੱਥੇ ਆਪ ਜੀ ਨੂੰ ਜਦ ਪਤਾ ਲੱਗਾ ਕਿ ਮੋਹਨ ਨਹੀਂ ਆਇਆ ਤਾਂ ਆਪ ਜੀ ਨੇ ਦੂਸਰੇ ਸਾਥੀਆਂ ਨਾਲ ਮੋਹਨ ਦੇ ਘਰ ਉਸ ਨੂੰ ਲੈਣ ਚਲੇ ਗਏ। ਮੋਹਨ ਦੇ ਘਰ ਜਾ ਕੇ ਆਪ ਜੀ ਨੂੰ ਪਤਾ ਲੱਗਾ ਕਿ ਮੋਹਨ ਨੂੰ ਰਾਤ ਸਮੇਂ ਸੱਪ ਨੇ ਡੱਸ ਲਿਆ ਹੈ ਤੇ ਮੋਹਨ ਮਰ ਗਿਆ ਹੈ। ਹੁਣ ਉਸ ਨੂੰ ਸੰਸਕਾਰ ਕਰਨ ਵਾਸਤੇ ਮਸਾਣਾਂ ਵਿੱਚ ਲੈ ਜਾਣ ਦੀ ਤਿਆਰੀ ਹੋ ਰਹੀ ਸੀ। ਇਹ ਗੱਲ ਸੁਣ ਕੇ ਸ਼੍ਰੀ ਅਟੱਲ ਰਾਏ ਜੀ ਨੇ ਕਿਹਾ, ਮੋਹਨ, ਤੂੰ ਸਾਡੀ ਵਾਰੀ ਦੇਣ ਦਾ ਮਾਰਾ ਸੱਪ ਦਾ ਬਹਾਨਾ ਲਾ ਕੇ ਲੰਮਾ ਪੈ ਰਿਹਾ ਹੈ। ਤਦ ਸ਼੍ਰੀ ਅਟੱਲ ਰਾਏ ਜੀ ਨੇ ਮੋਹਨ ਦੇ ਮ੍ਰਿਤਕ ਸਰੀਰ ਪਾਸ ਜਾ ਕੇ ਮੋਹਨ ਦੇ ਗਲ ਵਿੱਚ ਆਪਣੀ ਖੇਡਣ ਵਾਲੀ ਖੂੰਡੀ ਪਾ ਕੇ ਕਿਹਾ, ਮੋਹਨ, ਉੱਠ ਕੇ ਸਾਡੀ ਵਾਰੀ ਦੇ, ਤੂੰ ਸੱਪ ਦਾ ਝੂਠਾ ਬਹਾਨਾ ਲਾ ਕੇ ਲੰਮਾ ਪੈ ਰਿਹਾ ਹੈ, ਉੱਠ, ਉੱਠ ਕੇ ਸਾਡੀ ਵਾਰੀ ਦੇ। ਸ਼੍ਰੀ ਅਟੱਲ ਰਾਏ ਜੀ ਦਾ ਇਹ ਬਚਨ ਕਹਿਣ ਨਾਲ ਮੋਹਨ ਉੱਠ ਕੇ ਬੈਠ ਗਿਆ ਅਤੇ ਹੱਸਦਾ ਹੋਇਆ ਆਪ ਜੀ ਦੇ ਨਾਲ ਵਾਰੀ ਦੇਣ ਤੁਰ ਪਿਆ। ਮੋਹਨ ਨੂੰ ਜੀਂਦਾ ਹੋਇਆ ਵੇਖ ਕੇ ਉਸ ਦੇ ਮਾਤਾ-ਪਿਤਾ ਨੇ ਸ਼੍ਰੀ ਅਟੱਲ ਰਾਏ ਜੀ ਦੇ ਚਰਨਾਂ ਤੇ ਮੱਥਾ ਟੇਕਿਆ ਅਤੇ ਵਾਰੰਵਾਰ ਸ਼੍ਰੀ ਅਟੱਲ ਰਾਏ ਸਾਹਿਬ ਜੀ ਦੀ ਉਸਤਤੀ ਕਰਨ ਲੱਗੇ। ਸ਼੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਇਹ ਖਬਰ ਸੁਣ ਕੇ ਕੁਝ ਸਮੇਂ ਲਈ ਚੁੱਪ ਹੋ ਗਏ। ਉਪਰੰਤ ਜਦ ਅਟੱਲ ਰਾਏ ਜੀ ਖੇਡ ਕੇ ਆਏ ਤਾਂ ਗੁਰੂ ਜੀ ਨੇ ਕਿਹਾ, ਇੱਕ ਮਿਆਨ ਵਿੱਚ ਦੋ ਤਲਵਾਰਾਂ ਨਹੀਂ ਸਮਾ ਸਕਦੀਆਂ। ਤੁਸੀਂ ਆਪਣੀ ਸ਼ਕਤੀ ਵਿਖਾ ਕੇ ਅੱਜ ਇੱਕ ਬਾਲਕ ਨੂੰ ਜੀਂਦਾ ਕਰ ਦਿੱਤਾ ਹੈ, ਇਹ ਚੰਗਾ ਨਹੀਂ ਕੀਤਾ। ਇਸ ਤੁਹਾਡੀ ਕਰਨੀ ਦਾ ਇਹੀ ਫਲ ਹੋ ਸਕਦਾ ਹੈ ਕਿ ਜਗਤ ਵਿੱਚ ਜਾਂ ਤੁਸੀਂ ਰਹੋ ਜਾਂ ਅਸੀਂ ਰਹੀਏ। ਪਿਤਾ ਗੁਰੂ ਜੀ ਦੇ ਇਹ ਬਚਨ ਸੁਣ ਕੇ ਸ਼੍ਰੀ ਅਟੱਲ ਰਾਏ ਜੀ ਗੁਰੂ ਜੀ ਨੂੰ ਨਮਸਕਾਰ ਕਰਕੇ ਕੌਲਸਰ ਦੇ ਕਿਨਾਰੇ ਚਲੇ ਗਏ। ਪਹਿਲਾਂ ਇਸ਼ਨਾਨ ਕੀਤਾ ਅਤੇ ਫਿਰ ਆਪਣੀ ਖੇਡਣ ਵਾਲੀ ਖੂੰਡੀ ਸਿਰ ਹੇਠਾਂ ਰੱਖ ਕੇ ਚਾਦਰ ਤਾਣ ਕੇ ਲੰਮੇ ਪੈ ਗਏ ਅਤੇ ਸਰੀਰ ਤਿਆਗ ਕੇ ਬੈਕੁੰਠ ਧਾਮ ਨੂੰ ਚਲੇ ਗਏ। ਇਹ ਕੌਤਕ ਅੱਸੂ ਬਦੀ 10 ਸੰਮਤ 1685 ਨੂੰ ਵਰਤਿਆ। ਆਪ ਜੀ ਦੇ ਸਰੀਰ ਤਿਆਗ ਜਾਣ ਦੀ ਖਬਰ ਸੁਣ ਕੇ ਗੁਰੂ ਜੀ ਸਿੱਖ ਸੰਗਤਾਂ ਦੇ ਨਾਲ ਉੱਥੇ ਪਹੁੰਚ ਗਏ। ਘਰ ਤੋਂ ਮਾਤਾ ਨਾਨਕੀ ਜੀ ਅਤੇ ਹੋਰ ਪਰਿਵਾਰ ਵੀ ਰੁਦਨ ਕਰਦਾ ਹੋਇਆ ਉਸ ਅਸਥਾਨ ਤੇ ਪਹੁੰਚ ਗਿਆ। ਗੁਰੂ ਜੀ ਨੇ ਸਭ ਨੂੰ ਧੀਰਜ ਦਿੱਤੀ ਕਿ ਦੇਵ ਗਤੀ ਐਸੀ ਹੀ ਸੀ, ਇਹ ਕਿਸੇ ਦੇ ਵੱਸ ਦੀ ਗੱਲ ਨਹੀਂ ਹੈ। ਇਸ ਤਰ੍ਹਾਂ ਧੀਰਜ ਦੇ ਕੇ ਗੁਰੂ ਜੀ ਨੇ ਚੰਦਨ ਦੀ ਚਿਖਾ ਤਿਆਰ ਕਰਵਾ ਕੇ ਸ਼੍ਰੀ ਅਟੱਲ ਰਾਏ ਜੀ ਦਾ ਸੰਸਕਾਰ ਉੱਥੇ ਹੀ ਕਰ ਦਿੱਤਾ, ਜਿਸ ਜਗ੍ਹਾ ਆਪ ਜੀ ਨੇ ਸਵੈ ਇੱਛਾ ਨਾਲ ਸਰੀਰ ਤਿਆਗਿਆ ਸੀ। ਉਪਰੰਤ ਗੁਰੂ ਜੀ ਨੇ ਕਿਹਾ, ਹੇ ਪੁੱਤਰ, ਜਿਸ ਨੇ ਸਾਡੇ ਬਚਨ ਨੂੰ ਮੰਨ ਕੇ ਆਪਣਾ ਸਰੀਰ ਤਿਆਗ ਦਿੱਤਾ ਹੈ, ਸਾਰੇ ਲੋਕ ਤੇਰਾ ਮਾਣ ਕਰਨਗੇ। ਇੱਥੇ ਸ਼੍ਰੀ ਰਾਮਦਾਸਪੁਰੀ ਵਿੱਚ ਇੱਕ ਹਰਮੰਦਰ ਦੀ ਪੂਜਾ ਹੋਵੇਗੀ। ਤੇਰਾ ਸੋਨੇ ਦਾ ਮੰਦਰ ਸਭ ਨਗਰੀ ਤੋਂ ਉੱਚਾ ਹੋਵੇਗਾ। ਜਗਤ ਵਿੱਚ ਤੇਰੀ ਬਹੁਤ ਮਹਿਮਾ ਹੋਵੇਗੀ। ਇਸ ਸ਼ਹਿਰ ਦਾ ਤੂੰ ਸੂਬੇਦਾਰ ਅਖਵਾਏਂਗਾ। ਤੇਰੇ ਦਰ ਤੋਂ ਭੁੱਖੇ ਨੂੰ ਰੋਟੀ ਤਿਆਰ ਮਿਲੇਗੀ, ਜਿਸ ਕਰਕੇ ਲੋਕ ਤੇਰੇ ਦਰ ਤੇ ਖੜ੍ਹੇ ਹੋ ਕੇ ਕਿਹਾ ਕਰਨਗੇ, ਬਾਬਾ ਅਟੱਲ ਪੱਕੀਆਂ ਪਕਾਈਆਂ ਘੱਲ। ਸਤਿਗੁਰੂ ਹਰਗੋਬਿੰਦ ਜੀ ਦੇ ਇਹ ਬਚਨ ਅੱਜ ਤੱਕ ਪ੍ਰਗਟ ਸਿੱਧ ਹੋ ਰਹੇ ਹਨ। ਇਸ ਉਪਰੰਤ ਇਸ਼ਨਾਨ ਆਦਿ ਕਰਕੇ ਗੁਰੂ ਹਰਗੋਬਿੰਦ ਪਾਤਸ਼ਾਹ ਸਾਹਿਬ ਜੀ ਆਪਣੇ ਸਥਾਨ ਤੇ ਆਣ ਬੈਠੇ। ਉੱਥੇ ਸਭ ਲੋਕ ਸਾਹਿਬਜ਼ਾਦੇ ਦਾ ਅਫਸੋਸ ਕਰਨ ਆਏ। ਗੁਰੂ ਜੀ ਨੇ ਸਭ ਨੂੰ ਧੀਰਜ ਦਿੱਤੀ ਅਤੇ ਕਰਤਾਰ ਦੇ ਭਾਣੇ ਵਿੱਚ ਰਹਿਣ ਦਾ ਉਪਦੇਸ਼ ਦਿੱਤਾ। ਗੁਰੂ ਜੀ ਨੂੰ ਗੋਇੰਦਵਾਲ, ਖਡੂਰ ਸਾਹਿਬ, ਡੱਲੇ ਅਤੇ ਕਰਤਾਰਪੁਰ ਆਦਿ ਸਭ ਸੰਬੰਧੀਆਂ ਨੂੰ ਖਬਰਾਂ ਭੇਜ ਦਿੱਤੀਆਂ। ਸੁਣ ਕੇ ਸਾਰੇ ਸੰਬੰਧੀ ਅਫਸੋਸ ਕਰਨ ਅੰਮ੍ਰਿਤਸਰ ਆ ਗਏ। 13ਵੀਂ ਵਾਲੇ ਦਿਨ ਗੁਰੂ ਜੀ ਨੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਬਾਣੀ ਦਾ ਭੋਗ ਪਵਾ ਕੇ ਕੜਾਹ ਪ੍ਰਸ਼ਾਦ ਦੀ ਦੇਗ ਵਰਤਾਈ। ਰਬਾਬੀਆਂ ਤੋਂ ਕੀਰਤਨ ਕਰਵਾ ਕੇ ਗੁਰੂ ਹਰਗੋਬਿੰਦ ਪਾਤਸ਼ਾਹ ਸਾਹਿਬ ਜੀ ਨੇ ਉਹਨਾਂ ਨੂੰ ਬਹੁਮੁੱਲੀਆਂ ਪੁਸ਼ਾਕਾਂ ਦਿੱਤੀਆਂ ਅਤੇ ਆਪਣੇ ਸਪੁੱਤਰ ਦੇ ਨਿਮਿਤ ਅਰਦਾਸ ਕਰਵਾਈ। ਇਸ ਤਰ੍ਹਾਂ ਜਦ ਗੁਰੂ ਮਰਿਆਦਾ ਅਨੁਸਾਰ ਸਭ ਕੁਝ ਹੋ ਗਿਆ ਤਾਂ ਸਾਰੇ ਸੰਬੰਧੀ ਆਪੋ ਆਪਣੇ ਘਰਾਂ ਨੂੰ ਵਾਪਸ ਚਲੇ ਗਏ। ਇਸ ਤਰ੍ਹਾਂ ਸ਼੍ਰੀ ਅਟੱਲ ਰਾਏ ਸਾਹਿਬ ਜੀ ਦਾ ਸਰੀਰ ਤਿਆਗਣਾ ਹੋਇਆ। ਅਗਰ ਆਪ ਜੀ ਇਸ ਤਰ੍ਹਾਂ ਦੀਆਂ ਹੋਰ ਇਤਿਹਾਸਕ ਵੀਡੀਓ ਸੁਣਨਾ ਚਾਹੁੰਦੇ ਹੋ ਤਾਂ ਆਪ ਜੀ ਇਸ ਚੈਨਲ ਨੂੰ ਸਬਸਕ੍ਰਾਈਬ ਕਰ ਲੈਣਾ ਅਤੇ ਵੀਡੀਓ ਨੂੰ ਲਾਈਕ, ਸ਼ੇਅਰ ਜ਼ਰੂਰ ਕਰਨਾ ਜੀ। ਫਿਰ ਆਪ ਜੀ ਦੇ ਸਨਮੁਖ ਇਸੇ ਹੀ ਤਰ੍ਹਾਂ ਇਤਿਹਾਸਕ ਵੀਡੀਓ ਲੈ ਕੇ ਹਾਜ਼ਰ ਹੁੰਦੇ ਰਹਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।